ਸਤਿ ਸ੍ਰੀ ਅਕਾਲ ਜੀ, Punjabi Cooking thirteen thirteen। ਆਪਾਂ ਬਣਾਉਣ ਲੱਗੇ ਆ ਟਮਾਟੋ ਸੂਪ। ਇਹਦੇ ਵਿੱਚ ਆਪਾਂ ਛੇ ਸੱਤ ਟਮਾਟਰ ਕੱਟ ਲਏ ਨੇ ਮੋਟੇ-ਮੋਟੇ, ਇੱਕ ਆਪਾਂ ਪਿਆਜ਼ ਕੱਟਿਆ ਤੇ ਇੱਕ ਆਪਾਂ ਗੱਠੀ ਲਸਣ ਦੀ ਕੱਟ ਲਈ ਆ ਛੋਟੀ ਜੀ, ਤੇ ਇੱਕ ਟੁਕੜਾ ਹੈਗਾ ਅਦਰਕ ਦਾ, ਤੇ ਇੱਕ ਗਾਜਰ, ਤੇ ਅੱਧੀ ਕੁ ਆਪਾਂ ਸ਼ਿਮਲਾ ਮਿਰਚ ਕੱਟੀ ਆ, ਤੇ ਦੋ ਆਪਾਂ ਲਵਾਂਗੇ ਮਿਰਚਾਂ। ਇਹ ਮਿਰਚਾਂ ਕੌੜੀਆਂ ਨਹੀਂ ਹੈਗੀਆਂ, ਤੇ ਇਹਦੇ ਵਿੱਚ ਆਪਾਂ ਵੈਸੇ ਪਾਵਾਂਗੇ ਕਾਲੀ ਮਿਰਚ। ਆਹ ਲਿਆ ਆਪਾਂ ਆਪਾਂ ਤੇਜ ਪੱਤਾ, ਤੇ ਇੱਕ ਲਈ ਆਪਾਂ ਇਲਾਇਚੀ ਵੱਡੀ, ਤੇ ਦੋ ਛੋਟੀਆਂ ਇਲਾਇਚੀਆਂ, ਤੇ ਇੱਕ ਲੌਂਗ। ਤੇ ਇਹ ਹੁਣ ਆਪਾਂ ਤੜਕਾ ਲਾਉਣ ਲੱਗੇ ਆ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਤੇਲ। ਚ ਘਿਓ ਪਾ ਦੇਣਾ, ਇੰਨਾ ਕੁ ਪਾ ਦੇਣਾ ਆਪਾਂ ਤੇਲ। ਹਾਂਜੀ, ਹੁਣ ਆਪਾਂ ਸਾਰਾ ਇਲਾਇਚੀਆਂ ਤੇ ਆਪਾਂ ਆਹ ਪਾ ਦੇਣਾ ਵਾ ਤੇਜ ਪੱਤਾ। ਇਹ ਥੋੜਾ ਜਿਹਾ ਰੋਸਟ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਲਸਣ। ਹੁਣ ਆਪਾਂ ਪਾਉਂਦੇ ਆ ਲਸਣ। ਲਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਬਰਾਊਨ ਹੋਣ ਤੱਕ। ਅਦਰਕ। ਹਾਂਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਆਪਾਂ ਹਰੀ ਮਿਰਚ ਤੇ ਸ਼ਿਮਲਾ ਮਿਰਚ ਪਾ ਦੇਣੀ ਆ ਵਿੱਚ ਹੀ, ਆਪਾਂ ਨਾਲ ਹੀ ਆਪਾਂ ਪਾ ਦੇਣੀਆਂ ਨੇ ਗਾਜਰਾਂ। ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾ ਕੇ ਫਿਰ ਆਪਾਂ ਪਿਆਜ਼ ਪਾਵਾਂਗੇ ਵਿੱਚ, ਤੇ ਮੈਂ ਤੁਹਾਨੂੰ ਮਸਾਲੇ ਦੱਸਦੀ ਹਾਂ ਫਿਰ ਥੋੜ੍ਹੇ ਥੋੜ੍ਹੇ। ਹਾਂਜੀ, ਸੌਰੀ, ਮੈਂ ਪਿਆਜ਼ ਕਹਿਤਾ ਸੀ, ਟਮਾਟਰ ਪਾਉਣੇ ਸੀਗੇ, ਟਮਾਟਰ ਪਾਉਣ ਲੱਗੀ ਸੀ। ਇੰਨੇ ਕੁ ਟਮਾਟਰ ਨਾਲ ਆਪਣਾ ਪੰਜ ਛੇ ਬੰਦਿਆਂ ਦਾ ਸੂਪ ਬਣ ਜਾਂਦਾ। ਇਹ ਸਿਆਲ ਵਾਸਤੇ ਬਹੁਤ ਵਧੀਆ ਵਾ। ਤੁਸੀਂ ਇੱਕ ਵਾਰ ਬਣਾ ਕੇ ਦੇਖਿਓ ਮੇਰੀ ਰੈਸਪੀ ਦੇ ਨਾਲ। ਇਹਦੇ 'ਚ ਦੋ ਚਮਚੇ ਆਪਾਂ ਪਾਵਾਂਗੇ ਕਾਲੀ ਮਿਰਚ ਦੇ, ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲਾ, ਇੱਕ ਚਮਚਾ ਪਾਵਾਂਗੇ ਆਪਾਂ ਧਨੀਆ ਪਾਊਡਰ, ਇੱਕ ਚਮਚਾ ਹੀ ਆਪਾਂ ਪਾਵਾਂਗੇ ਰੰਗ ਵਾਲੀ ਡਿੱਗੀ ਮਿਰਚ, ਉਹਦੇ ਨਾਲ ਆਪਣਾ ਰੰਗ ਵਧੀਆ ਹੋ ਜਾਊਗਾ। ਤਿੰਨ ਚਾਰ ਚਮਚੇ ਘੱਟੋ ਘੱਟ ਆਪਾਂ ਪਾਵਾਂਗੇ ਇਹਦੇ ਵਿੱਚ ਨੂਣ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦਾਲਚੀਨੀ। ਇੱਕ ਗਲਾਸ ਪਾਉਂਦੇ ਆਪਾਂ ਇਹਦੇ ਵਿੱਚ ਪਾਣੀ। ਤੇ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ। ਪੰਦਰਾਂ ਮਿੰਟ ਵੀਹ ਮਿੰਟ ਇਹਨੂੰ ਰਿੱਝਣ ਦਿਆਂਗੇ ਪ੍ਰੈਸ਼ਰ ਕੁੱਕਰ ਦੇ ਵਿੱਚ, ਉਸ ਤੋਂ ਬਾਅਦ ਦੇਖਾਂਗੇ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਅਦ 'ਚ। ਆਪਾਂ ਬੰਦ ਤੇ ਇਹਨੂੰ ਆਪਾਂ ਪੰਦਰਾਂ ਵੀਹ ਮਿੰਟ ਘੱਟੋ ਘੱਟ ਰਿਝਾਵਾਂਗੇ ਪ੍ਰੈਸ਼ਰ ਕੁੱਕਰ 'ਚ। ਜੇ ਆਪਾਂ ਵੈਸੇ ਚੁੱਲ੍ਹੇ 'ਤੇ ਬਣਾਉਣਾ ਹੋਵੇ ਤਾਂ ਅੱਧਾ ਪੌਣਾ ਘੰਟਾ ਲੱਗ ਜਾਂਦਾ।